ਜੋੜਾ ਘਰ ਦੇ ਵਿੱਚ ਹੰਗਾਮਾ ਹੋਇਆ ਅਤੇ ਆਪਸੀ ਝੜਪ ਦੇ ਦੌਰਾਨ ਪੱਗਾਂ ਵੀ ਲੱਥਦੀਆਂ ਨਜ਼ਰ ਆਈਆਂ ਨੇ। ਥ੍ਰੀ ਬੀ ਵਨ ਸਥਿਤ ਗੁਰਦੁਆਰਾ ਸਾਚਾ ਧੰਨ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਹੈ। ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫੇਸ ਥ੍ਰੀ ਬੀ ਵਨ ਸਥਿਤ ਗੁਰਦੁਆਰਾ ਸਾਚਾ ਧੰਨ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਹੈ। ਜੋੜਾ ਘਰ ਦੇ ਵਿੱਚ ਹੰਗਾਮਾ ਹੋਇਆ ਅਤੇ ਆਪਸੀ ਝੜਪ ਦੇ ਦੌਰਾਨ ਪੱਗਾਂ ਵੀ ਲੱਥਦੀਆਂ ਨਜ਼ਰ ਆਈਆਂ ਨੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਹੱਥੋਂ ਪਾਈ ਹੋਈ ਹੈ ਅਤੇ ਉਸ ਤੋਂ ਬਾਅਦ ਪੱਗਾਂ ਲੱਥਦੀਆਂ ਨਜ਼ਰ ਆਈਆਂ ਨੇ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇੱਕ ਧਿਰ ਦੇ ਵੱਲੋਂ ਜਿਹੜਾ ਆ ਕਿਹਾ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਪੁਲਿਸ ਨੂੰ ਸ਼ਿਕਾਇਤ ਵੀ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਕਾਰਵਾਈ ਦਾ ਜਿਹੜਾ ਭਰੋਸਾ ਹੈ ਉਹ ਦਿੱਤਾ ਜਾ ਚੁੱਕਿਆ ਹੈ। ਤਾਂ ਜਿਹੜੀ ਖਬਰ ਹੈ ਮੋਹਾਲੀ ਦੇ ਗੁਰਦੁਆਰਾ ਥ੍ਰੀ ਬੀ ਵਨ ਦੀ ਹੈ, ਜਿੱਥੇ ਜੋੜਾ ਘਰ ਦੇ ਵਿੱਚ ਦੋ ਬਜ਼ੁਰਗ ਵਿਅਕਤੀਆਂ ਦੇ ਵਿੱਚ ਜਿਹੜੀ ਆਪਸੀ ਝੜਪ ਹੋਈ ਹੈ ਅਤੇ ਉਸ ਤੋਂ ਬਾਅਦ ਇੱਕ ਦੂਸਰੇ ਦੀਆਂ ਪੱਗਾਂ ਨੂੰ ਹੱਥ ਪਾਏ ਗਏ। ਪੀੜਤਾਂ ਨੇ ਇਹ ਵੀ ਕਿਹਾ ਕਿ ਮਾਮਲਾ ਧਾਰਮਿਕ ਹੈ ਤੇ ਅਸੀਂ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਮੋਹਾਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਥ੍ਰੀ ਬੀ ਵਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਸਾਚਾ ਧੰਨ, ਜਿੱਥੇ ਜੋੜਾ ਘਰ ਦੇ ਵਿੱਚ ਦੋ ਬਜ਼ੁਰਗ ਵਿਅਕਤੀ ਆਪਸ ਦੇ ਵਿੱਚ ਝੜਪ ਪੈਂਦੇ ਨੇ ਅਤੇ ਉਸ ਤੋਂ ਬਾਅਦ ਮਾਮਲਾ ਇੰਨਾ ਭਖ ਜਾਂਦਾ ਹੈ ਕਿ ਇੱਕ ਦੂਸਰੇ ਦੀਆਂ ਪੱਗਾਂ ਤੱਕ ਲਾਹ ਦਿੱਤੀਆਂ ਜਾਂਦੀਆਂ ਨੇ, ਗੁਰਦੁਆਰੇ ਦੀ ਮਰਿਆਦਾ ਨੂੰ ਠੇਸ ਪਹੁੰਚਾਈ ਜਾਂਦੀ ਹੈ। ਤਾਂ ਕਿਤੇ ਨਾ ਕਿਤੇ ਜੇਕਰ ਗੱਲ ਕਰ ਲਈ ਜਾਵੇ, ਇਸ ਘਟਨਾ ਦੇ ਕਰਕੇ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਵੀ ਰੋਸ ਦੇਖਣ ਨੂੰ ਮਿਲਿਆ ਤੇ ਪੁਲਿਸ ਦੇ ਕੋਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਜਿਸ ਧਿਰ ਦੀ ਗਲਤੀ ਹੈ ਉਸ ਤੋਂ ਮੁਆਫੀ ਜਿਹੜੀ ਹੈ ਮੰਗਣ ਦੀ ਮੰਗ ਰੱਖੀ ਗਈ ਹੈ।
ਅਸੀਂ ਐਸਡੀਐਮ ਦੇ ਵੀ ਜਾਣਾ ਹੈ, ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਡਾ ਹੱਥ ਬਣਦਾ ਨਾ ਹੱਥ ਲੱਗੂਗਾ।
ਕਿਉਂਕਿ ਅੱਜ ਤਾਂ ਪੱਗਾਂ ਲੱਥੀਆਂ ਨੇ, ਕੱਲ ਨੂੰ ਮਤਲਬ ਇਸ ਤੋਂ ਜ਼ਿਆਦਾ ਵੀ ਵੱਡਾ ਵੀ ਜਿਹੜਾ ਘਟਨਾ ਕਰ ਜੇਕਰ।
ਹਾਂਜੀ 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 ਹਾਂ ਹਾਂ ਪਰ ਤੁਸੀਂ ਦੇਖ ਲਓ, ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਪਹਿਲਾਂ ਪੱਗ ਮੇਰੀ ਲੱਥੀ, ਠੀਕ ਹੈ ਜੀ, ਮੈਂ ਉਹ ਐਂ ਬਚਾ ਲਈ ਉਹ, ਠੀਕ ਹੈ ਜੀ। ਤੁਸੀਂ ਧਿਆਨ ਨਾਲ ਦੇਖਿਓ, ਪਹਿਲਾਂ ਉਹਨਾਂ ਨੇ ਅਟੈਕ ਕੀਤਾ, ਮੈਂ ਫਿਰ ਬਾਅਦ ਚ ਰਿਐਕਟ, ਮੈਂ ਤਾਂ ਡਿਫੈਂਡ ਕਰਨਾ ਹੀ ਸੀ। ਹਾਂਜੀ।
ਇਹਨਾਂ ਦੀ ਕੰਪਲੇਂਟ ਗਈ, ਇਹਨਾਂ ਨੇ ਵੀ ਫਿਰ ਕੰਪਲੇਂਟ ਦਿੱਤੀ, ਉਹਨਾਂ ਨੇ ਵੀ ਕੰਪਲੇਂਟ ਦਿੱਤੀ। ਹੁਣ ਪੁਲਿਸ ਵਾਲਿਆਂ ਕੋਲ ਸਾਡੀ ਕੰਪਲੇਂਟ ਪੈਂਡਿੰਗ ਹੈ, ਲੇਕਿਨ ਉਹ ਅਜੇ ਆਪਣੀ ਕਾਰਵਾਈ ਕਰੀ ਜਾਂਦੇ ਕਿ ਵੀ ਤੁਸੀਂ ਸਮਝੌਤਾ ਕਰ ਲਓ, ਤੁਸੀਂ ਆਪਣਾ ਜਿਹੜਾ ਹੈਗਾ ਵੀ ਸੱਤ ਇਕਵੰਜਾ ਦਾ ਕੇਸ ਪਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਤੇ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਸੂਰਵਾਰ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਜਿਹੜੀ ਵੀ ਧਾਰਾਵਾਂ ਤੇ ਹੈ। ਬਸ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਇਹ ਸੀਗਾ।